ਅੱਛਾ, ਸਾਰੇ ਜਣੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਓ।
ਜਿਹੜਾ ਹਰੇਕ ਸਾਲ ਤੁਸੀਂ ਸ਼ਹੀਦ ਭਗਤ ਸਿੰਘ ਪਬਲਿਕ ਹਾਈ ਸਕੂਲ ਦੇ ਪਿਆਰੇ ਵਿਦਿਆਰਥੀਓ, ਪ੍ਰਿੰਸੀਪਲ ਸਾਹਿਬ, ਸੈਣੀ ਸਾਹਿਬ, ਸਤਪਾਲ ਸਰ ਜੀ, ਸੋ ਤੁਹਾਨੂੰ ਪਤਾ ਹੈ ਕਿ ਹਰੇਕ ਸਾਲ ਤੁਸੀਂ ਪ੍ਰੀਖਿਆ ਦਿੰਦੇ ਹੋ। ਇਸ ਸਾਲ ਵੀ ਪ੍ਰੀਖਿਆ ਹੋ ਰਹੀ ਹੈ, ਮਿਤੀ 19 ਨਵੰਬਰ ਮੰਗਲਵਾਰ ਨੂੰ, ਮਿਤੀ 20 ਨਵੰਬਰ ਬੁੱਧਵਾਰ ਨੂੰ ਹੋ ਰਹੀ ਹੈ। ਉਸ ਸਬੰਧ ਦੇ ਵਿੱਚ ਅਸੀਂ ਤੁਹਾਡੇ ਕੋਲ ਤੁਹਾਨੂੰ ਥੋੜ੍ਹੀ ਬਹੁਤੀ ਗਾਈਡੈਂਸ ਦੇਣ ਲਈ ਆਏ ਹਾਂ। ਸੋ ਇਸ ਪ੍ਰੀਖਿਆ ਦੇ ਦੋ ਗਰੁੱਪ ਬਣਾਏ ਜਾਂਦੇ ਨੇ, ਇੱਕ ਜੂਨੀਅਰ ਗਰੁੱਪ ਹੈ, ਇੱਕ ਸੀਨੀਅਰ ਗਰੁੱਪ ਹੈ। ਜੂਨੀਅਰ ਗਰੁੱਪ ਨੂੰ ਪਹਿਲਾ ਦਰਜਾ ਕਿਹਾ ਜਾਂਦਾ। ਮੇਰੇ ਹੱਥ ਵਿੱਚ ਕਿਤਾਬ ਹੈ, ਪਹਿਲੇ ਦਰਜੇ ਦੀ ਹੈ, ਛੇਵੀਂ ਤੋਂ ਅੱਠਵੀਂ। ਦੂਸਰਾ ਦਰਜਾ ਕਿਹਾ ਜਾਂਦਾ ਨੌਵੀਂ ਤੋਂ ਪਲੱਸ 2। ਹੁਣ ਇਹਦੇ ਸਿਲੇਬਸ ਵੀ ਅਲੱਗ-ਅਲੱਗ ਹੈ। ਪਹਿਲੇ ਜਿਹੜਾ ਪੇਪਰ ਹੋਣਾ ਤੁਹਾਡਾ 19 ਨਵੰਬਰ ਨੂੰ, ਉਹਦਾ ਨਾਮ ਹੈਗਾ ਪਰਚਾ ਪਹਿਲਾ, ਗੁਰ ਇਤਿਹਾਸ ਤੇ ਗੁਰਬਾਣੀ। ਨਾਮ ਤੋਂ ਹੀ ਪਤਾ ਲੱਗ ਜਾਂਦਾ ਹੈ ਕਿ ਇਹਦੇ ਵਿੱਚ ਗੁਰੂ ਸਾਹਿਬ ਦਾ ਇਤਿਹਾਸ ਹੈ ਤੇ ਗੁਰਬਾਣੀ ਦਾ ਸਿਲੇਬਸ ਹੈ। ਦੂਸਰਾ ਪੇਪਰ ਜਿਹੜਾ ਹੋਣਾ ਹੈ, ਉਹ ਸਿੱਖ ਇਤਿਹਾਸ ਤੇ ਰਹਿਤ ਮਰਿਆਦਾ ਦਾ, ਉਹ 20 ਨਵੰਬਰ ਨੂੰ ਤੁਹਾਡਾ ਹੋਣਾ ਹੈ। ਤੁਹਾਡੇ ਸਕੂਲ 'ਚ ਸੈਂਟਰ ਬਣੇਗਾ। ਉਹ ਪੇਪਰ ਦਾ ਵੀ ਸਿਲੇਬਸ ਇਹ ਦਿੱਤਾ ਗਿਆ। ਸਭ ਤੋਂ ਪਹਿਲਾਂ ਅਸੀਂ ਸਿਲੇਬਸ ਦੀ ਥੋੜ੍ਹੀ ਬਹੁਤ ਤੁਹਾਨੂੰ ਜਾਣਕਾਰੀ ਦੇਵਾਂਗੇ, ਉਹ ਨਵੇਂ ਬੱਚੇ ਔਰ ਪੁਰਾਣਿਆਂ ਨੂੰ ਰਿਵੀਜ਼ਨ ਹੋ ਜਾਂਦੀ ਹੈ। ਪਲੱਸ ਗੁਰਬਾਣੀ ਦਾ ਥੋੜ੍ਹਾ ਬਹੁਤਾ ਅਭਿਆਸ ਵੀ ਤੁਹਾਨੂੰ ਦੱਸਾਂਗੇ, ਗੁਰਬਾਣੀ ਕਿਵੇਂ ਯਾਦ ਕਰਨੀ, ਉੱਥੇ ਪੇਪਰ 'ਚ ਕਿਵੇਂ ਲਿਖਣੀ, ਇਹ ਮੇਨ ਸਾਡਾ ਮੋਟਿਵ ਹੈ। ਹੁਣ ਜਿਵੇਂ ਪਹਿਲੇ ਜੂਨੀਅਰ ਗਰੁੱਪ ਹੈ, ਕਿਤਾਬ ਮੇਰੇ ਹੱਥ ਵਿੱਚ ਹੈ, ਗੁਰਬਾਣੀ ਗੁਰ ਇਤਿਹਾਸ ਦਾ ਪੇਪਰ ਇਹ 100 ਨੰਬਰ ਦਾ ਹੁੰਦਾ ਹੈ। ਦੂਸਰਾ ਪੇਪਰ ਵੀ 100 ਨੰਬਰ ਦਾ ਹੁੰਦਾ ਹੈ। ਕੁਛ ਇਹਦੇ ਆਪਾਂ ਬੈਨੀਫਿਟ ਵੀ ਦੱਸਣੇ ਨੇ ਤੁਹਾਨੂੰ।
ਇੱਥੋਂ ਫੜੀ ਰੱਖਣਾ, ਠੀਕ।
ਕਿਉਂਕਿ ਗੁਰਬਾਣੀ ਇਤਿਹਾਸ, ਸਿੱਖ ਇਤਿਹਾਸ, ਰਹਿਤ ਮਰਿਆਦਾ ਦਾ ਤੁਸੀਂ ਪੇਪਰ ਦੇਵੋਗੇ ਤਾਂ ਤੁਹਾਨੂੰ ਇਸ ਦੇ ਦੋ ਤਰ੍ਹਾਂ ਦੇ ਬੈਨੀਫਿਟ ਮਿਲਦੇ ਨੇ। ਇੱਕ ਬੈਨੀਫਿਟ ਹੁੰਦਾ ਹੈ ਇਮੀਡੀਏਟ। ਇਮੀਡੀਏਟ ਮੀਨਜ਼ ਤੁਰੰਤ, ਇਮੀਡੀਏਟ ਤੁਰੰਤ। ਡਿਸਟਰਬ ਨਾ ਕਰੋ। ਇਮੀਡੀਏਟ ਭਾਵ ਤੁਰੰਤ ਲਾਭ।
ਤੁਰੰਤ ਤੋਂ ਮੀਨ ਤੁਸੀਂ ਪੇਪਰ ਦਿੱਤਾ, ਰਿਜ਼ਲਟ ਆਇਆ, ਪਾਸ ਮਾਰਕਸ ਦੋਨਾਂ ਪੇਪਰਾਂ ਵਿੱਚੋਂ 100 ਚੋਂ 33 33 ਲਏ ਤਾਂ ਤੁਹਾਨੂੰ ਸਰਟੀਫਿਕੇਟ ਮਿਲ ਜਾਣਾ। ਦੋਨਾਂ ਪੇਪਰਾਂ ਮਿਸ ਕਰਕੇ 120 ਨੰਬਰ, ਭਾਵ 60% ਨੰਬਰ ਤੁਸੀਂ ਲੈਂਦੇ ਹੋ, ਤਾਂ ਤੁਹਾਨੂੰ ਸਰਟੀਫਿਕੇਟ ਦੇ ਨਾਲ ਮੈਡਲ ਮਿਲਦਾ ਹੈ। ਜੇ ਤੁਸੀਂ ਦੋਨਾਂ ਪੇਪਰਾਂ ਵਿੱਚੋਂ ਮਿਕਸ ਕਰਕੇ 140 ਨੰਬਰ, 70% ਨੰਬਰ ਲੈਂਦੇ ਹੋ, ਤਾਂ ਤੁਹਾਨੂੰ 2100 ਰੁਪਈਆ ਕੈਸ਼ ਪ੍ਰਾਈਜ਼ ਮਿਲਦਾ ਤੁਹਾਡੇ ਵੱਡੇ 9ਵੀਂ ਤੋਂ ਪਲੱਸ 2 ਵਾਲਿਆਂ ਨੂੰ, ਛੋਟਿਆਂ ਨੂੰ 1100 ਰੁਪਈਆ ਮਿਲਦਾ ਹੈ। ਇਹ ਤੁਹਾਡਾ ਇਮੀਡੀਏਟ ਬੈਨੀਫਿਟ ਹੈ। ਜੇ ਫਿਊਚਰ ਦੇ ਬੈਨੀਫਿਟ ਦੀ ਗੱਲ ਕਰੀਏ ਤਾਂ ਪਲੱਸ 2 ਤੋਂ ਬਾਅਦ ਤੁਸੀਂ ਜਾਂ ਪਲੱਸ 2 ਤੋਂ ਪਹਿਲਾਂ ਹੀ 10th, 11th, plus 2 ਦਾ ਜਿਹੜਾ ਤੁਹਾਡਾ ਸਿਲੇਬਸ ਹੁੰਦਾ ਹੈ ਬੋਰਡ ਦਾ, ਪੰਜਾਬ ਦਾ ਇਤਿਹਾਸ ਹੈ, ਪੰਜਾਬੀ ਹੈ, ਇਹ ਉਹੀ ਸਿਲੇਬਸ ਹੈ ਜੋ ਇਹ ਪੜ੍ਹਿਆ ਜਾਂਦਾ, ਪੜ੍ਹਾਇਆ ਜਾਂਦਾ ਇਹ ਕਿਤਾਬਾਂ 'ਚ, ਉਹੀ ਤੁਹਾਡੀਆਂ ਦੂਜੀਆਂ ਕਿਤਾਬਾਂ 'ਚ। ਇਹ ਤੁਸੀਂ ਸਿਲੇਬਸ ਪਹਿਲਾਂ ਹੀ ਪੜ੍ਹ ਲੈਂਦੇ ਹੋ, ਪਹਿਲਾਂ ਸਿਲੇਬਸ ਪੜ੍ਹਦੇ ਹੋ ਤਾਂ ਤੁਹਾਨੂੰ ਉਸ ਪੇਪਰ ਵਿੱਚ ਨੰਬਰ ਤੁਹਾਡੇ ਚੰਗੇ ਆ ਜਾਂਦੇ ਨੇ। ਜੇ ਨੰਬਰ ਚੰਗੇ ਆਉਂਦੇ ਆ ਤਾਂ ਪਲੱਸ 2, 10th ਤੁਹਾਡੀ ਮੈਰਿਟ ਵੀ ਚੰਗੀ ਬਣ ਜਾਂਦੀ ਹੈ। ਹਾਈ ਮੈਰਿਟ ਹੋਣ ਦੇ ਨਾਤੇ ਅੱਗੋਂ ਫਿਊਚਰ 'ਚ, ਕਿਉਂਕਿ ਬੇਸਿਕ ਕੁਆਲੀਫਿਕੇਸ਼ਨ ਦੀ ਮੈਰਿਟ ਹਰ ਜਗ੍ਹਾ ਵੇਖੀ ਜਾਂਦੀ ਹੈ, ਤੁਸੀਂ ਨੌਕਰੀ ਲੱਗਣਾ ਜਾਂ ਤੁਸੀਂ ਕੋਈ ਯੂਨੀਵਰਸਿਟੀ ਦਾਖਲਾ ਲੈਣਾ ਤਾਂ ਉੱਥੇ ਕੰਮ ਆਉਂਦੀ ਹੈ, ਕਿਉਂਕਿ ਹਰ ਜਗ੍ਹਾ ਕੰਪੀਟੀਸ਼ਨ ਹੈ। ਤੁਸੀਂ ਸਕੂਲ 'ਚ ਪੜ੍ਹਦੇ ਹੋ ਤਾਂ ਕੰਪੀਟੀਸ਼ਨ ਕਰਦੇ ਹੋ। ਜੇ ਤੁਸੀਂ ਆਪਸ ਵਿੱਚ ਕੰਪੀਟੀਸ਼ਨ ਕਰਦੇ ਹੋ, ਇਹ ਕੰਪੀਟੀਸ਼ਨ ਦੀ ਭਾਵਨਾ ਪੋਜ਼ਿਟਿਵ ਤੌਰ ਤੇ ਪੋਜ਼ਿਟਿਵਲੀ ਹੋਣੀ ਵੀ ਚਾਹੀਦੀ ਹੈ ਤਰੱਕੀ ਕਰਨ ਲਈ। ਅੱਗੋਂ ਤੁਸੀਂ ਕਿਧਰੇ ਦਾਖਲਾ ਲੈਣਾ, ਨੌਕਰੀ ਲੈਣੀ ਹੈ, ਫਰਜ਼ ਕਰੋ 50 ਸੀਟਾਂ, 100 ਸੀਟਾਂ, 5000 ਜਣਾ ਅਪਲਾਈ ਕਰਦਾ, ਫਿਰ ਤੁਹਾਡੀ ਛਾਂਟੀ ਕੀਤੀ ਜਾਂਦੀ ਹੈ, ਉੱਥੇ ਟੈਸਟ ਲਿਆ ਜਾਂਦਾ। ਉਸ ਟੈਸਟ ਵਿੱਚ ਹਰੇਕ ਫੀਲਡ ਦੇ ਸਵਾਲ ਹੋਣਗੇ, ਮੈਥ, ਸਾਇੰਸ, ਜੀਕੇ। ਜੀਕੇ ਵਿੱਚ ਕੀ ਆ, ਗੁਰਬਾਣੀ, ਗੁਰ ਇਤਿਹਾਸ ਦੇ ਸਵਾਲ ਵੀ ਹੁੰਦੇ ਨੇ। ਉਹ ਤੁਸੀਂ ਫਿਰ ਜੇ ਇਹੋ ਜਿਹੀਆਂ ਪ੍ਰੀਖਿਆਵਾਂ ਤੁਸੀਂ ਦਿੱਤੀਆਂ ਹੁੰਦੀਆਂ, ਉਹ ਸਵਾਲ ਤੁਸੀਂ ਸੌਖੇ ਹੱਲ ਕਰ ਲੈਂਦੇ ਹੋ। ਤੁਹਾਡੇ ਨੰਬਰ ਜੀਕੇ ਵਿੱਚੋਂ ਚੰਗੇ ਆ ਗਏ ਤਾਂ ਤੁਸੀਂ ਉਸ ਟੈਸਟ ਵਿੱਚੋਂ ਨਿਕਲ ਸਕਦੇ ਹੋ। ਉਸ ਟੈਸਟਾਂ ਵਿੱਚ ਅੱਧੇ ਅੱਧੇ ਨੰਬਰ ਦੀ ਵੈਲਿਊ, ਇੱਕ ਇੱਕ ਨੰਬਰ ਦੀ ਵੈਲਿਊ ਹੁੰਦੀ ਹੈ। ਜੀਕੇ ਤੁਹਾਡੀ ਹਾਈ ਹੋ ਜਾਂਦੀ ਹੈ, ਤੁਸੀਂ ਉੱਥੇ ਵੀ ਨੌਕਰੀ ਹੈ, ਚਾਹੇ ਤੁਹਾਡਾ ਦਾਖਲਾ ਹੈ ਕਿਤੇ, ਤਾਂ ਤੁਹਾਨੂੰ ਉਹਦਾ ਬੈਨੀਫਿਟ ਮਿਲਦਾ। ਹੁਣ ਗੱਲ ਆਪਾਂ ਇਸ ਸਿਲੇਬਸ ਦੀ ਕਰਨੇ ਆ। ਸਿਲੇਬਸ ਦੇ ਵਿੱਚ ਜਿਹੜਾ ਪਹਿਲਾ ਪੇਪਰ ਹੈ ਗੁਰਬਾਣੀ ਇਤਿਹਾਸ ਦਾ ਆਉਣਾ, 19 ਨਵੰਬਰ ਨੂੰ ਆਉਣਾ। ਉਹ ਪਹਿਲਾ ਗੁਰ ਇਤਿਹਾਸ, ਜਿਵੇਂ ਛੋਟੇ ਬੱਚਿਆਂ ਦਾ ਪਹਿਲੇ ਪੰਜ ਗੁਰੂ ਸਾਹਿਬਾਨ ਦਾ ਇਤਿਹਾਸ ਹੈ, ਕਿਤਾਬ ਖੋਲੋਗੇ ਤੁਹਾਨੂੰ ਪਤਾ ਲੱਗ ਜਾਏਗਾ। 40 ਨੰਬਰ ਤੁਹਾਡੇ ਹੈਗੇ ਨੇ, ਅੱਠੂ ਪੰਜਾ 40, ਪੰਜ ਗੁਰੂ ਸਾਹਿਬਾਨ ਦਾ ਜੀਵਨ ਔਰ ਅੱਠ ਨੰਬਰ 1 ਗੁਰੂ ਸਾਹਿਬ ਦੇ ਜੀਵਨ ਦਾ ਹੋ ਗਿਆ। ਹੁਣ ਨੰਬਰਾਂ ਦੀ ਵੰਡ ਕਰਕੇ ਦਿੱਤੀ ਗਈ ਹੈ ਤੁਹਾਨੂੰ। ਆਮ ਤੌਰ ਤੇ ਕੀ ਹੁੰਦਾ ਹੈ, ਕਿਉਂਕਿ ਲੈਸਨ ਤੁਹਾਡੇ ਦੂਸਰੇ ਸਬਜੈਕਟ ਦੇ, ਫਰਜ਼ ਕਰ ਲਓ ਕਿਸੇ ਵੀ ਵਿਸ਼ੇ ਦੇ 20 ਲੈਸਨ ਜਾਂ 25 ਲੈਸਨ ਨੇ, ਸਾਰਿਆਂ ਵਿੱਚੋਂ ਸਵਾਲ ਹੋ ਸਕਦਾ ਨਾ। ਤੁਸੀਂ ਕੁਝ ਸਵਾਲ ਲੈਸਨ ਚੰਗੀ ਤਰ੍ਹਾਂ ਕੀਤੇ ਹੁੰਦੇ ਨੇ, ਉਹਨਾਂ ਵਿੱਚੋਂ ਸਵਾਲ ਨਹੀਂ ਆਉਂਦੇ, ਜਿਹੜੇ ਲੈਸਨ ਥੋੜ੍ਹੇ ਘੱਟ ਪੜ੍ਹੇ ਹੁੰਦੇ, ਉਹਨਾਂ ਵਿੱਚੋਂ ਆ ਜਾਂਦਾ। ਪਰ ਇਹ 'ਚ ਇਹੋ ਜਿਹੀ ਗੱਲ ਨਹੀਂ ਹੈ, ਹਰੇਕ ਲੈਸਨ ਵਿੱਚੋਂ ਵੰਡ ਕੇ ਪੂਰੀ ਨੰਬਰਾਂ ਦੀ ਵੰਡ ਜੋ ਦਿੱਤੀ ਗਈ ਹੈ, ਉਹਦੇ ਮੁਤਾਬਕ ਹਰੇਕ ਲੈਸਨ ਵਿੱਚੋਂ ਸਵਾਲ ਆਉਣਗੇ। ਇਹ 40 ਨੰਬਰ ਦੇ ਆ, ਚਾਹੇ ਛੋਟਾ ਬੱਚਾ ਚਾਹੇ ਵੱਡਾ ਹੈ। ਹੁਣ ਤੁਹਾਡਾ ਸਿਲੇਬਸ ਕੀ ਆ ਛੋਟੇ ਬੱਚਿਆਂ ਦਾ? ਪਹਿਲੇ ਪੰਜ ਗੁਰੂ ਸਾਹਿਬਾਨ ਦਾ ਜੀਵਨ ਇਤਿਹਾਸ 40 ਨੰਬਰ ਦਾ। ਇੱਧਰ ਤੁਹਾਡਾ ਕੀ ਹੈ? ਛੇਵੇਂ ਗੁਰੂ
ਐਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇਹਿ।
ਜਿਹੜੀ ਤੁਹਾਡੀ ਕਿਤਾਬ ਹੈ, ਉਹਨਾਂ ਵਿੱਚੋਂ ਲਿਖਿਆ, ਉਹ ਤੁਹਾਡਾ ਅੱਠ ਪੰਜਾ 40।
ਦੇਹਿ ਸ਼ਿਵਾ ਬਰ ਮੋਹਿ।
ਸਿਲੇਬਸ ਆਉਂਦਾ
ਸ਼ੁਭ ਕਰਮਨ ਸੇ ਕਬਹੂੰ ਨਾ ਟਰੂੰ।
ਪਹਿਲਾ ਆਏਗਾ ਕੰਠ ਬਾਣੀ। ਭਾਵ ਬਾਣੀਆਂ ਯਾਦ ਕਰਨੀ।
ਸੋ ਕਿਉ ਬਿਸਰੈ ਜਿਨ ਸਭ ਕੁਛ ਦੀਆ।
ਤੇ ਸੋਹਿਲਾ ਸਾਹਿਬ।
ਸੋ ਕਿਉ ਬਿਸਰੈ ਜਿਨ ਸਭ ਕੁਛ ਦੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਧਿਆਪਕ ਦੀ ਝਿੜਕ ਮਾਂ ਦੇ ਪਿਆਰ ਤੋਂ ਵਧੇਰੇ ਚੰਗੀ ਹੈ।
ਸੋਹਿਲਾ ਸਾਹਿਬ ਦੀ।
ਮਿਹਨਤ ਦੀ ਪੌੜੀ ਸਫਲਤਾ ਦੇ ਬਨੇਰੇ ਨੂੰ ਲੱਗਦੀ ਹੈ। ਮਨੁੱਖ ਜਨਮ ਤੋਂ ਲੈ ਕੇ ਮਰਨ ਤੱਕ ਸਿੱਖਿਆ ਪ੍ਰਾਪਤ ਕਰਦਾ ਹੈ। ਪਿਆਰ ਸਤਿਕਾਰ ਸਭ ਦਾ ਕਰੋ, ਵਿਸ਼ਵਾਸ ਕੁਛ ਤੇ ਕਰੋ, ਪਰ ਬੁਰਾ ਕਿਸੇ ਦਾ ਵੀ ਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਰਥ ਯਾਦ ਕਰੋਗੇ, ਬਾਣੀ ਤੇ ਯਾਦ ਹੋ ਜਾਏਗੀ।
ਇੱਕ ਰਹਿ ਗਿਆ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ।
30 ਨੰਬਰ, 10 ਨੰਬਰ ਸੋਹਿਲਾ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਹਿਰਾਸ ਸਾਹਿਬ ਤੇ ਤੁਸੀਂ ਜੇ ਗੁਰਦੁਆਰਾ ਸਾਹਿਬ ਸ਼ਾਮ ਨੂੰ ਜਾਂਦੇ ਹੋ, ਤੁਹਾਨੂੰ ਯਾਦ ਵੀ ਹੋ ਜਾਂਦੀ ਹੈ, ਸੁਣਦੇ ਸੁਣਦੇ ਯਾਦ ਹੋ ਜਾਂਦੀ ਹੈ। ਆਹ ਤੁਹਾਡਾ ਸਿਸਟਮ ਹੈ। ਉਸ ਤੋਂ ਬਾਅਦ ਅਖੀਰਲਾ ਟੌਪਿਕ, 10 ਪ੍ਰਸ਼ਨਾਂ ਸੰਖੇਪ ਉੱਤਰ 10 ਨੰਬਰ ਦੇ ਨੇ। ਅੱਧੇ ਆਣਗੇ ਗੁਰ ਇਤਿਹਾਸ ਵਿੱਚੋਂ, ਔਰ ਗੁਰ ਇਤਿਹਾਸ ਵਿੱਚੋਂ ਵੀ ਜਿਹੜੇ ਆਣੇ ਨੇ, ਕੋਈ ਬਾਹਰੋਂ ਨਹੀਂ ਆਣੇ, ਬਣੇ ਬਣਾਏ ਸਵਾਲ ਨੇ, ਬਣੇ ਬਣਾਏ ਜਵਾਬ ਤੁਹਾਡੀ ਕਿਤਾਬ ਤੋਂ। ਜਿਵੇਂ ਤੁਹਾਡਾ ਗੁਰੂ ਨਾਨਕ ਦੇਵ ਜੀ ਦਾ ਜੀਵਨ ਇਤਿਹਾਸ ਹੈ, ਤਾਂ ਗੁਰੂ ਨਾਨਕ ਦੇਵ ਜੀਵਨ ਇਤਿਹਾਸ ਸੰਪੂਰਨ ਹੁੰਦਾ ਤਾਂ ਮਗਰ ਛੋਟੇ ਸਵਾਲ ਦੇ।
ਵਾਹਿਗੁਰੂ ਸਾਹਿਬ ਜੀ ਮਿਹਰ ਕਰਨ ਸਭਨਾਂ ਤੇ। ਅੱਜ ਆਪਾਂ ਅਰਨੀ ਵਾਲੀ ਮੰਡੀ, ਸ਼ਹੀਦ ਭਗਤ ਸਿੰਘ ਪਬਲਿਕ ਸਕੂਲ, ਸ਼ਹੀਦ ਭਗਤ ਸਿੰਘ ਪਬਲਿਕ ਸਕੂਲ ਪੰਜਾਬ ਸਕੂਲ ਸਿੱਖਿਆ ਬੋਰਡ ਤੋਂ ਮਾਨਤਾ ਪ੍ਰਾਪਤ ਹੈ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।